ਇੱਕ ਮਿੰਟ ਆ ਜਾਂਦੇ ਜੀ।
ਇੱਧਰ ਹੋ ਭਾਈ,
ਸਾਹਮਣੇ ਆ ਜਾਓ ਬੇਟਾ।
ਡੱਬ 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 ਡੱਬ।
ਆ ਇਹਦੇ ਪੈਰ 'ਚ ਪਹਿਲਾਂ ਪ੍ਰਧਾਨ ਜੀ ਬਿਠਾ ਲਾ।
ਪਿੱਛੇ ਹੋ ਪਿੱਛੇ ਜਾ।
ਪੈਰ ਰੱਖੋ, ਦੋਨੇ ਹੱਥ ਪਾ ਲਓ, ਇੱਥੇ ਪਾ ਲਓ।
ਚਲੋ ਗੱਡੀ ਧਰ।
ਜੀ ਲੱਗੇ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਫਤਿਹ ਵੱਡੀ ਤੋਂ ਜੀ।
ਥੋੜਾ ਦੂਰੀ ਰੱਖ, ਸਹੀ ਰਹੋ। ਮਾਰਦਾ ਮਾਮਾ ਸਾਰੀ ਬਾਂਹ। ਵੀਲਚੇਅਰ ਵੀ ਲੈ ਆਓ ਵਿੱਚ। ਉੱਪਰ ਆ ਗਈ।
ਮੰਨੇ ਨਹੀਂ, ਮੈਂ ਗਿਆ ਲਿਫਟ ਤੋਂ ਉਤਾਰ ਦੋ।
ਦੇਖੋ, ਸਾਰੇ ਸਤਿਕਾਰਯੋਗ ਪੱਤਰਕਾਰ ਦੋਸਤੋ,
ਹਾਂ ਤੇ ਰੱਖ ਕੋਈ ਨਾ।
ਉਹ ਤੇ ਆਈ ਨਹੀਂ ਯਾਰ ਉਹਦੀ ਆਈਡੀ ਲੱਕੀ ਦੀ।
ਅਸੀਂ ਸਮੁੱਚੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ
ਓਏ ਆਵੇ।
ਆਪ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਇੱਥੇ ਐਡੀ ਵੱਡੀ ਪੱਧਰ ਦੇ ਉੱਤੇ ਸਾਡੇ ਇਸ ਸੁਨੇਹੇ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੈ ਕੇ ਜਾਣ ਦੇ ਲਈ ਹਾਜ਼ਰੀ ਭਰ ਰਹੇ ਹੋ। ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦੇ। ਦੇਖੋ, ਗੱਲ ਇਹ ਆ ਪਿਆਰਿਓ, ਸਾਡੀ ਕੌਮ ਦੇ ਜਿਹੜਾ ਮੁਕੱਦਰ 'ਚ ਮੋਰਚੇ ਲਾਉਣੇ ਲਿਖੇ ਨੇ। ਕਦੇ ਅਸੀਂ ਰੋਜੀ ਦੇ ਲਈ ਮੋਰਚਾ ਲਾਉਣੇ ਆ, ਕਦੇ ਅਸੀਂ ਇੱਜ਼ਤਾਂ ਦੇ ਲਈ ਮੋਰਚਾ ਲਾਉਣੇ ਆ, ਕਦੇ ਅਸੀਂ ਧੀਆਂ ਪੁੱਤਾਂ ਦੀ ਜ਼ਿੰਦਗੀ ਦੇ ਲਈ ਮੋਰਚਾ ਲਾਉਣੇ ਆ। ਆਏ ਦਿਨ ਮੋਰਚੇ ਲੱਗਦੇ ਆ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਉਹ ਮੋਰਚਾ ਲਾਉਣਾ ਪਵੇ ਜਿਹਦੀ ਛਤਰ ਛਾਇਆ ਹੇਠ ਅਸੀਂ ਜਿਉਂ ਰਹੇ ਹੋਈਏ ਤੇ ਉੱਥੇ ਵੀ ਸਾਡੀਆਂ ਕੌਮਾਂ ਦਾ ਐਡਾ ਬੇੜਾ ਗਰਕ ਹੋ ਜੇ, ਉੱਥੇ ਵੀ ਮੋਰਚੇ ਲਾ ਕੇ ਸਾਨੂੰ ਇਨਸਾਫ ਦੀਆਂ ਮੰਗਾਂ ਕਰਨੀਆਂ ਪੈਣ।
A N I N A N I N
ਇਹਦਾ ਮਤਲਬ ਸੱਤਾ ਤੇ ਬੈਠੇ ਲੋਕ, ਇਹ ਆਨੰਦ ਭੋਗਣ ਵਾਲੇ ਲੋਕ ਆ ਜਿਹੜੇ, ਉਹਨਾਂ ਦੇ ਅੰਦਰੋਂ ਗੁਰੂ ਦਾ ਡਰ, ਗੁਰੂ ਦਾ ਭੈ ਉਹ ਖਤਮ ਹੋ। ਇਹ ਗੱਲ ਸਪਸ਼ਟ ਹੈ ਕਿ ਜਿਹਦੇ ਅੰਦਰੋਂ ਗੁਰੂ ਦਾ ਭੈ ਖਤਮ ਹੋ ਜੇ ਨਾ, ਉਹ ਫਿਰ ਨਾਸਤਕ ਲੋਕ ਹੋ ਜਾਂਦੇ ਨੇ। ਤੇ ਜਿਹੜੇ ਨਾਸਤਕ ਲੋਕ ਹੋ ਜਾਂਦੇ ਆ, ਉਹਨਾਂ ਨੂੰ ਗੁਰੂ ਦੇ ਘਰੋਂ ਕਿਧਰੋਂ ਢੋਈ ਨਹੀਂ ਮਿਲਦੀ। ਇਹ ਆਪਣੀਆਂ ਅੱਖਾਂ ਦੇ ਸਾਹਮਣੇ ਵੀ ਹੈ ਤੇ ਭਵਿੱਖ ਦੇ ਵਿੱਚ ਵੀ ਇਹ ਹੁੰਦਾ ਰਿਹਾ ਹੈ, ਆ ਹੋਣਾ ਹੈ ਤੇ ਪਿਛਲੇ ਸਮਿਆਂ ਦੇ ਵਿੱਚ ਵੀ ਹੁੰਦਾ ਰਿਹਾ।
ਨਿਊਜ਼ ਕੋ ਬਾਂਡੀ, ਨਿਊਜ਼ ਕੋ ਬਾਂਡੀ
ਸੋ ਇਸ ਕਰਕੇ ਅੱਜ ਅਸੀਂ ਸਾਰੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਅੱਜ ਜਿਹੜਾ ਇੱਥੇ ਮੋਰਚਾ ਚੱਲ ਰਿਹਾ ਹੈ, ਇਸ ਮੋਰਚੇ ਦੇ ਸਮਰਥਨ ਦੇ ਵਿੱਚ ਇੱਥੇ ਹਾਜ਼ਰੀ ਭਰਨ ਵਾਸਤੇ ਆਏ ਹਾਂ।
ਦਲੀਪ ਆਪਣਾ ਮਾਈਕ
ਤੇ ਨਾਲ ਅਸੀਂ ਤਾਂ ਫਰਜ਼ ਸਮਝਦੇ ਹਾਂ, ਇਕੱਲਾ ਇਹ ਨਹੀਂ ਹੈ ਕਿ ਭਾਈ ਵਡਾਲਾ ਜੀ ਦਾ ਇਹ ਮੋਰਚਾ ਹੈ। ਹਰ ਇੱਕ ਸਿੱਖ ਗੁਰੂ ਨਾਨਕ ਨਾਮ ਲੇਵਾ ਜਿਹੜਾ, ਉਹਦਾ ਫਰਜ਼ ਬਣਦਾ ਕਿ ਜੇ ਉਹਦੇ ਗੁਰੂ ਦੇ ਨਾਲ ਕਿਤੇ ਅਜਿਹਾ ਕੁਝ ਹੁੰਦਾ ਹੈ, ਗੁਰੂ ਦਾ ਨਿਰਾਦਰ ਹੁੰਦਾ ਹੈ, ਤਾਂ ਉਹਦੇ ਗੁਰੂ ਦੇ ਨਿਰਾਦਰ ਨੂੰ ਨਾ ਬਰਦਾਸ਼ਤ ਕਰਨਾ ਸਾਡਾ ਸਿੱਖ ਦਾ ਇੱਕ ਧਰਮ ਹੋਣਾ ਚਾਹੀਦਾ ਹੈ।
ਦਲੀਪ ਆਈਡੀ ਠਾਂ ਰੱਖ
ਸਾਡੇ ਇੱਕ ਜਜ਼ਬਾ ਹੋਣਾ ਚਾਹੀਦਾ ਹੈ ਕਿ ਸਾਡੇ ਗੁਰੂ ਦੇ ਨੂੰ ਕੋਈ ਇਸ ਤਰ੍ਹਾਂ ਦੀ ਹਰਕਤ ਕਰ ਕਿਵੇਂ ਜਾਵੇ। ਸੋ ਇਸ ਲਈ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਮੇਰੀ ਤੇ ਭਾਈ ਵਡਾਲਾ ਜੀ ਦੀ ਖਨੌਰੀ ਮੋਰਚੇ ਤੇ ਸਾਡੀ ਇੱਕ ਚਰਚਾ ਹੋਈ ਸੀ ਛੋਟੀ ਜਿਹੀ, ਅਜੇ ਲੰਬੀ ਚਰਚਾ ਨਹੀਂ ਸਾਡੀ ਹੋਈ। ਸਾਰੀ ਕਹਾਣੀ ਗੱਲਬਾਤ ਚਰਚਾ ਦੇ ਵਿੱਚ ਬਹੁਤ ਕੁਝ ਨਿਕਲ ਕੇ ਬਾਹਰ ਆਉਣਾ, ਇਹਨੂੰ ਹੱਲ ਕਿਵੇਂ ਕਰਨਾ, ਅਸੀਂ ਕਿਵੇਂ ਦੀ ਲੜਾਈ ਲੜਨੀ ਹੈ, ਇਹ ਅੱਗੇ ਦੀ ਗੱਲ ਹੈ। ਲੇਕਿਨ ਅਸੀਂ ਉਸ ਵਾਅਦੇ ਦੇ ਮੁਤਾਬਕ ਅੱਜ ਜਿੱਦਾਂ ਨੂੰ ਮੈਂ ਕਿਹਾ ਸੀਗਾ ਵੀ ਜਿੱਦਾਂ ਹੀ ਤਰੁੱਠੜੀ ਹੋਵੇ, ਉਦੋਂ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਉੱਥੇ ਹਾਜ਼ਰੀ ਜ਼ਰੂਰ ਭਰਾਂਗੇ ਔਰ ਜਿੰਨੇ ਜੋਗਰੇ ਹੋਏ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਸ ਇਨਸਾਫ ਦੀ ਲੜਾਈ ਦੇ ਵਿੱਚ ਹਿੱਸਾ ਪਾਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਪੰਚਾਇਤ
ਅਮਰੀਕਾ। ਡੱਲੇਵਾਲ ਸਾਹਿਬ, ਮਹਾ ਪੰਚਾਇਤ ਨੂੰ ਲੈ ਕੇ ਕਿਸ ਤਰ੍ਹਾਂ?
ਦੇਖੋ, ਜਿਹੜੀ ਮਹਾਪੰਚਾਇਤ ਦੀ ਤੁਸੀਂ ਗੱਲ ਕੀਤੀ ਹੈ, ਮਹਾਪੰਚਾਇਤ ਇੱਕ ਨਹੀਂ, ਅੱਠਵੀਂ ਮਹਾਪੰਚਾਇਤ ਹੋਈ ਅੱਜ, ਤੇ ਜਿਹੜੇ ਬਾਕੀ ਰਹਿੰਦੇ ਜ਼ਿਲ੍ਹੇ ਨੇ ਉਹਨਾਂ ਜ਼ਿਲ੍ਹਿਆਂ 'ਚ ਵੀ ਹੋਣੀ ਹੈ।
ਔਰ ਰਾਜਸਥਾਨ ਤੋਂ ਸੁਨੇਹੇ ਆ ਰਹੇ ਨੇ, ਹਰਿਆਣੇ ਤੋਂ ਸੁਨੇਹੇ ਆ ਰਹੇ ਨੇ, ਤਾਮਿਲਨਾਡੂ ਤੱਕ ਸੁਨੇਹੇ ਆ ਰਹੇ ਨੇ ਕਿ ਤੁਸੀਂ ਛੇਤੀ ਤਿਆਰ ਹੋਵੋ, ਸਿਹਤ ਜਾਬਤਾ ਹੋਵੋ, ਅਸੀਂ ਤਾਮਿਲਨਾਡੂ ਦੇ ਵਿੱਚ ਇੱਕ ਵੱਡੀ ਕਿਸਾਨ ਮਹਾਪੰਚਾਇਤ ਕਰਨੀ ਚਾਹੁੰਦੇ ਹਾਂ। ਤੋ ਪਿਆਰਿਓ, ਗੱਲ ਇਹ ਹੈ ਕਿ ਇਹ ਜਿਹੜੀਆਂ ਪੰਚਾਇਤਾਂ ਨੇ, ਸਰਕਾਰ ਨੇ ਧੋਖੇ ਦੇ ਨਾਲ ਮੋਰਚਾ ਚੱਕ ਕੇ ਹਮਲਾ ਕਰਨ ਦੀ ਜਿਹੜੀ ਇੱਕ ਨਵੀਂ ਲੀਹ ਤੋਰੀ ਹੈ, ਕਿਉਂਕਿ ਅਸੀਂ ਆਪਾਂ ਬਹੁਤ ਲੰਬੇ ਸਮੇਂ ਤੋਂ ਦੇਖਿਆ, ਚੁਰਾਸੀ ਵੀ ਹੰਢਾਇਆ, ਉਦੋਂ ਪਹਿਲਾਂ ਸਤੱਤਰ ਅਠੱਤਰ ਵੀ ਵੇਖਿਆ, ਇਹ ਕਦੇ ਨਹੀਂ ਸੀ ਹੋਇਆ। ਨਕਸਲਾਈਟ ਮੂਵਮੈਂਟ ਰਹੀ, ਗੱਲਬਾਤ ਕਰਦੀ ਹੈ ਸਰਕਾਰ, ਗੱਲਬਾਤ ਦੇ ਵਿੱਚੋਂ ਅਗਲਿਆਂ ਨੂੰ ਮੌਕਾ ਦਿੱਤਾ ਜਾਂਦਾ ਕਿ ਆਪਣੇ ਆਪਣੇ ਟਿਕਾਣੇ ਤੇ ਪਹੁੰਚ ਜਾਣ, ਉਸ ਤੋਂ ਬਾਅਦ ਜੇ ਕੋਈ ਕਾਰਵਾਈ ਕਰਨੀ ਹੈ ਤਾਂ ਕਰ ਲਓ। ਲੇਕਿਨ ਇੱਥੇ ਤੇ ਸਰਕਾਰ ਨੇ ਮਤਲਬ ਐਡੀ ਗੱਲ ਵੀ ਨਹੀਂ ਸੀ, ਕਿਹੜੇ ਕੋਈ ਖਾੜਕੂਵਾਦ ਸੀ, ਕਿਹੜੇ ਕੋਈ ਹਥਿਆਰਬੰਦ ਲੜਾਈ ਲੜ ਰਹੇ ਸੀ, ਆਪਦੀ ਗੱਲ ਹੱਕਾਂ ਦੀ ਗੱਲ ਰੱਖੀ ਜਾ ਰਹੀ ਸੀ। ਸਰਕਾਰ ਨਾਲ ਮੀਟਿੰਗਾਂ ਦਾ ਦੌਰ ਚੱਲ ਰਿਹਾ ਸੀ, ਮੀਟਿੰਗ ਤੈਅ ਹੋ ਗਈ ਸੀ। ਪਰ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਕੋਈ ਸਰਕਾਰ ਨੇ ਦਮਨਕਾਰੀ ਨੀਤੀ ਨੂੰ ਉੱਥੇ ਅਪਣਾਇਆ, ਸੋਚ ਲਿਆ ਹੋਊਗਾ ਸਰਕਾਰ ਨੇ ਵੀ ਸ਼ਾਇਦ ਅਸੀਂ ਦਬਾ ਕੇ ਮੋਰਚਾ ਚੁਕਾਤਾ, ਪਰ ਲੋਕਾਂ ਦੇ ਦਿਲਾਂ ਦੇ ਵਿੱਚੋਂ ਜਿਹੜੀ ਇਹ ਲੜਾਈ ਹੈ, ਇਹ ਚਿੰਗਾਰੀ ਹੋਰ ਤੇਜ਼ ਭੜਕੀ ਹੈ, ਲੋਕਾਂ ਦੇ ਵਿੱਚ ਗੁੱਸਾ ਹੋਰ ਵਧਿਆ ਔਰ ਪੂਰੇ ਦੇਸ਼ ਦੇ ਵਿੱਚ ਇਹ ਲੜਾਈ ਜਾਰੀ ਹੈ। ਲੜਾਈ ਨਹੀਂ ਮੁੱਕੀ, ਲੜਾਈ ਜਾਰੀ ਹੈ, ਮੋਰਚਾ ਜਾਰੀ ਹੈ। ਸਿਰਫ ਸੜਕਾਂ ਖਾਲੀ ਹੋਈਆਂ, ਉਹ ਸੜਕਾਂ ਖਾਲੀ ਹੋਣ ਨਾਲ ਕੋਈ ਮੋਰਚੇ ਨਹੀਂ ਖਤਮ ਹੁੰਦੇ ਹੁੰਦੇ, ਪਰ ਉਹ ਜਾਰੀ ਹੈ। ਇਸੇ ਇਸੇ ਲੜੀ ਦੇ ਵਿੱਚੋਂ ਹੀ ਸਾਰੀਆਂ ਚੱਲ ਰਹੀਆਂ, ਤੁਸੀਂ ਦੇਖ ਰਹੇ ਹੋ ਲੋਕਾਂ ਦੇ ਵਿੱਚ ਪਹਿਲਾਂ ਨਾਲੋਂ ਕਈ ਗੁਣਾ ਵੱਧ ਗੁੱਸਾ ਤੇ ਰੋਸ ਨਜ਼ਰ ਆ ਰਿਹਾ।
ਡੱਲੇਵਾਲ ਸਾਹਿਬ, ਆਉਣ ਵਾਲੀ ਰਣਨੀਤੀ ਕੀ ਹੋਏਗੀ ਅਗਲੀ ਤੁਹਾਡੀ?
ਦੇਖੋ, ਕਿਸਾਨ ਮਹਾਪੰਚਾਇਤਾਂ ਹੋਣ ਤੋਂ ਬਾਅਦ ਅਸੀਂ ਸਾਰਾ ਐਸਕੇਐਮ ਨਾਨ ਪੋਲੀਟੀਕਲ ਇੱਕ ਵੱਡਾ ਪਰਿਵਾਰ ਹੈ, ਲਗਭਗ ਡੇਢ ਸੌ ਦੇ ਕਰੀਬ ਜਥੇਬੰਦੀ ਆ ਓਵਰਆਲ ਇੰਡੀਆ, ਸਾਰੇ ਇਕੱਠੇ ਹੋ ਕੇ ਸਿਰ ਜੋੜ ਕੇ ਬੈਠਾਂਗੇ। ਅਗਲੀ ਲੜਾਈ ਕਿੱਧਰ ਨੂੰ ਲੈ ਕੇ ਜਾਣੀ ਹੈ, ਕਿਵੇਂ ਲੜਨੀ ਹੈ, ਉਹ ਤੇ ਰਣਨੀਤੀ ਤੈਅ ਕਰਾਂਗੇ।
ਠੀਕ ਹੈ ਜੀ, ਧੰਨਵਾਦ ਡੱਲੇਵਾਲ ਸਾਹਿਬ।
ਵਾਹਿਗੁਰੂ ਜੀ ਕਾ ਦੇਖੋ
ਤਾਂ ਜੋ ਇੰਨਾ ਲੰਮੇ ਸਮੇਂ ਤੋਂ ਮੋਰਚਾ ਲਾਇਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ, ਕਿਸ ਤਰ੍ਹਾਂ ਵੇਖਦੇ ਇਹਨਾਂ ਨੂੰ, ਕਿੰਨਾ ਤੱਕ ਵੇਖਦੇ?
ਦੇਖੋ ਮੈਂ ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਖਨੌਰੀ ਬਾਰਡਰ ਤੇ ਮੇਰੀ ਤੇ ਵਡਾਲਾ ਸਾਹਿਬ ਦੀ ਥੋੜ੍ਹੀ ਜਿਹੀ ਚਰਚਾ ਹੋਈ ਹੈ, ਤੇ ਮੈਂ ਸਿਰਫ ਇਸ ਗੱਲ ਨੂੰ ਲੈ ਕੇ ਕਿ ਮੈਂ ਵੀ ਇੱਕ ਗੁਰੂ ਦਾ ਸਿੱਖ ਹਾਂ, ਹਜ਼ਾਰਾਂ ਦਾ ਸਿੱਖ ਹਾਂ।
ਚੱਲ ਕੋਈ ਨਹੀਂ, ਠੀਕ ਹੈ, ਠੀਕ ਹੈ।
ਨੌਕਰੀ ਦਾ ਫਰਜ਼ ਮਹਿਸੂਸ ਕੀਤਾ ਸੀ ਕਿ ਮੇਰੀ ਡਿਊਟੀ ਬਣਦੀ ਹੈ, ਮੈਂ ਉਹ ਡਿਊਟੀ ਨਿਭਾਉਣਾ ਹੈ। ਕੋਈ ਗੱਲ ਨਹੀਂ, ਅਸੀਂ ਬੈਠਾਂਗੇ, ਦੋਨੋਂ ਬੈਠ ਕੇ ਵਿਚਾਰ ਕਰਾਂਗੇ। ਜਿਸ ਤਰ੍ਹਾਂ ਦੀ ਇਹ ਲੜਾਈ ਹੈ, ਉਸ ਤਰ੍ਹਾਂ ਦੀ ਲੜਾਈ ਇਹਨਾਂ ਲੰਮਾ ਟਾਈਮ ਲੜਾਈ ਨਹੀਂ ਹੈ।
ਡੱਲੇਵਾਲ ਸਾਹਿਬ, ਕੀ ਲੱਗਦਾ, ਇੰਨਾ ਲੰਮਾ ਸਮਾਂ ਹੋ ਗਿਆ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਜਿਹੜਾ ਇਹ ਸੰਘਰਸ਼ ਚੱਲ ਰਿਹਾ?
ਦੇਖੋ, ਜੇ ਇਹ ਗੱਲ ਕਰਨੀ ਹੋਵੇ, ਮੈਂ ਪਹਿਲੇ ਹੀ ਗੱਲ ਕੀਤੀ ਹੈ, ਗੁਰੂ ਦਾ ਭੈ ਹੋਵੇ ਕਿਸੇ ਦੇ ਮਨ 'ਚ ਤੇ ਗੁਰੂ ਦਾ ਇੱਕ ਇੱਕ ਓੰਕਾਰ ਸ਼ਬਦ ਲਿਖਿਆ ਜਾਵੇ ਕਾਗਜ਼ ਤੇ ਵੀ, ਨਾਰਮਲ ਕਾਗਜ਼ ਤੇ ਵੀ, ਉਹ ਵੀ ਗੁਰਬਾਣੀ ਬਣ ਜਾਂਦੀ ਹੈ। ਉਹਦੇ ਪ੍ਰਤੀ ਵੀ ਸਾਡਾ ਨਤਮਸਤਕ ਹੋਣਾ ਬਣਦਾ ਹੈ।
ਤੇ ਹੋ ਗਿਆ ਤਿੰਨ ਸੌ ਅਠਾਈ ਸਰੂਪ ਹੀ ਗਾਇਬ ਹੋ ਗਏ। ਇਹਦਾ ਮਤਲਬ ਕੀ ਨਿਕਲਦਾ ਹੈ? ਉਹਨਾਂ ਲੋਕਾਂ ਦੇ ਅੰਦਰੋਂ ਗੁਰੂ ਦਾ ਡਰ ਖਤਮ ਹੋਇਆ ਹੋਇਆ, ਪਰ ਉਹ ਗੁਰੂ ਕਿਰਪਾ ਕਰਨਗੇ, ਸੰਗਤ ਤੇ ਕਿਰਪਾ ਕਰਨਗੇ, ਉਹਦਾ ਹਿਸਾਬ ਕਿਤਾਬ ਲੈਣ ਦੀ ਜੇ ਉਹ ਚਾਹਣਗੇ ਤਾਂ ਜ਼ਰੂਰ ਹਿੰਮਤ ਪੈਦਾ ਹੋਵੇਗੀ।
ਲੱਗਦਾ ਇਸ ਦੀ ਜਾਂਚ ਹੋਣੀ ਚਾਹੀਦੀ, ਜਲਦ ਤੋਂ ਜਲਦ ਪਤਾ ਲੱਗਣਾ ਚਾਹੀਦਾ ਕਿ
ਮੈਂ ਕਹਿੰਦਾ ਕਿਉਂ ਨਹੀਂ ਕਿਉਂ ਨਹੀਂ ਹੋਣੀ ਚਾਹੀਦੀ? ਸਾਡੇ ਸਾਡੇ ਜਗਤ ਜੋਤ ਗੁਰੂ ਨੇ, ਸਾਡੇ ਜੀਵਨ ਜੋਤ ਗੁਰੂ ਨੇ, ਕਿਉਂ ਨਹੀਂ ਹੋਣੀ ਚਾਹੀਦੀ? ਇਹ ਤਾਂ ਬੜੀ ਗੰਭੀਰਤਾ ਨਾਲ ਜਾਂਚ ਹੋਣੀ ਚਾਹੀਦੀ, ਅੱਜ ਨੂੰ ਹੋ ਜਾਣਾ ਚਾਹੀਦਾ ਇਹ ਸਾਰਾ ਕੁਝ। ਅਗਰ ਇਹ ਨਹੀਂ ਹੋਇਆ ਤਾਂ ਹੀ ਅੱਗੇ ਦੀ ਅੱਗੇ ਹੌਸਲੇ ਵਧੇ ਨਾ ਗੁਰੂ ਸਾਹਿਬ ਦਾ ਬੇਅਦਬੀ ਕਰਨ ਦੇ। ਅਗਰ ਉੱਥੇ ਹੀ ਰੋਕ ਲੱਗ ਜਾਂਦੀ, ਫੁੱਲ ਸਟਾਪ ਲੱਗ ਜਾਂਦਾ, ਤਾਂ ਮੈਨੂੰ ਨਹੀਂ ਲੱਗਦਾ ਸੀਗਾ ਕਿ ਇੰਨੇ ਸਰੂਪਾਂ ਦੀ ਬੇਅਦਬੀ ਹੋ ਜਾਂਦੀ ਜਿੰਨੀ ਅੱਜ ਤੱਕ ਹੋ ਰਹੀ।
ਕਾਰਨ ਕੀ ਮੰਨਦੇ ਜੋ ਇੰਨਾ ਲੰਮਾ ਸਮਾਂ ਹੋ ਗਿਆ, ਕੌਣ ਇਸ ਦੇ ਪਿੱਛੇ ਲੋਕ ਨੇ ਜਿਹੜੇ?
ਦੇਖੋ, ਮੈਂ ਪਹਿਲਾਂ ਹੀ ਉਹੀ ਗੱਲ ਕਹੀ ਹੈ ਕਿ ਪੋਲਿਟਿਕਸ ਹੈ ਜਿਹੜੀ, ਰਾਜਨੀਤੀ ਕਰਨ ਵਾਲੇ ਲੋਕ ਨੇ ਜਿਹੜੇ, ਤੁਸੀਂ ਐਂ ਦੇਖੋ, ਕਦੇ ਗੁਰੂ ਸਾਹਿਬ ਦੀ ਬੇਅਦਬੀ ਹੋ ਜਾਂਦੀ ਹੈ, ਕਦੇ ਕਿਸੇ ਮੰਦਿਰ ਦੇ ਵਿੱਚ ਕਿਸੇ ਜਾਨਵਰ ਦਾ ਸਿਰ ਵੱਢ ਕੇ ਸਿੱਟ ਦਿੱਤਾ ਜਾਂਦਾ ਹੈ, ਕਦੇ ਕਿਸੇ ਮਸਜਿਦ ਦੇ ਵਿੱਚ ਕੁਛ ਇਹੋ ਜਿਹਾ ਹੋ ਜਾਂਦਾ ਹੈ। ਕਿਉਂ ਹੋ ਜਾਂਦਾ ਹੈ? ਸਿਰਫ ਉਹ ਲੋਕ ਜਿਨ੍ਹਾਂ ਨੇ ਰਾਜਨੀਤੀ ਕਰਨੀ ਹੈ, ਰਾਜਨੀਤੀ ਕਰਨ ਵਾਲੇ ਲੋਕ ਆ ਜਿਹੜੇ, ਉਹ ਧਰਮ ਨੂੰ ਕੁਛ ਨਹੀਂ ਸਮਝਦੇ, ਉਹਨਾਂ ਲਈ ਧਰਮ ਕੋਈ ਚੀਜ਼ ਨਹੀਂ ਹੁੰਦਾ। ਔਰ ਹੋਣਾ ਇਹ ਚਾਹੀਦਾ ਹੈ ਕਿ ਧਰਮ ਮੂਹਰੇ ਹੋਣਾ ਚਾਹੀਦਾ, ਰਾਜਨੀਤੀ ਮਗਰ ਹੋਣੀ ਚਾਹੀਦੀ ਹੈ। ਉਹਨਾਂ ਦਾ ਧਰਮ ਮਗਰ ਹੈ, ਰਾਜਨੀਤੀ ਮੂਹਰੇ।
ਤੁਸੀਂ ਮੋਰਚੇ ਦਾ ਸਮਰਥਨ ਕਰਨ ਪਹੁੰਚੇ ਹੋ ਇੱਥੇ, ਪਰ ਅਕਸਰ ਹੀ ਬਹੁਤ ਘੱਟ ਸੰਗਤ ਹੁੰਦੀ ਹੈ ਇੱਥੇ, ਜਿਹੜਾ ਵਾ ਬਹੁਤ ਖਾਲੀ ਹੁੰਦਾ ਅਕਸਰ ਮੋਰਚਾ। ਲੱਗਦਾ ਕਿ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਵੱਡੇ ਲੀਡਰ ਜਿਹੜੇ ਆ ਬਹੁਤ ਸਾਰੇ, ਤੁਸੀਂ ਵੀ ਜਿਸ ਤਰੀਕੇ ਨਾਲ ਪਹੁੰਚੇ ਹੋ।
ਵੱਡੇ ਵੱਡੇ ਲੀਡਰ ਇਸ ਮੋਰਚੇ ਦੇ ਅੱਗੋਂ ਲੰਘਦੇ ਨੇ।
ਮੈਂ ਮੈਂ ਬੇਨਤੀ ਪਹਿਲਾਂ ਹੀ ਇਹ ਕੀਤੀ ਹੈ ਕਿ ਮੈਂ ਤਾਂ ਇਹ ਕਿਹਾ, ਹਰ ਇਕੱਲੇ ਲੀਡਰ ਦਾ ਨਹੀਂ, ਹਰ ਇੱਕ ਵਿਅਕਤੀ ਦਾ ਜਿਹੜਾ ਗੁਰੂ ਦੇ ਕੋਲੋਂ ਆਪਦੇ ਘਰ ਦੇ ਵਾਸਤੇ, ਆਪਦੇ ਬੱਚਿਆਂ ਵਾਸਤੇ, ਆਪਦੇ ਪਰਿਵਾਰ ਵਾਸਤੇ, ਆਪਦੇ ਜੀਵਨ ਵਾਸਤੇ, ਆਪਦੀ ਆਪਦੀ ਬੰਦ ਖਲਾਸੀ ਦੀ ਮੰਗ ਕਰਦਾ ਹੈ, ਤਾਂ ਉਹਦਾ ਤਾਂ ਫਰਜ਼ ਹੀ ਇੱਥੇ ਆ ਕੇ ਬਣਦਾ ਹੈ, ਇੱਥੇ ਆ ਕੇ ਝੁਕਣਾ, ਇੱਥੇ ਆ ਕੇ ਇਹ ਇਹਦੇ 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 ਦਰ ਤੇ ਆ ਕੇ ਸੀਸ ਝੁਕਾਉਣਾ। ਤੇ ਜਿਹੜੀ ਜਿੱਥੇ ਇਹਨਾਂ ਨੂੰ ਮੈਂ ਕਹਾਂ ਵੀ ਅਸੀਂ ਇਹਨਾਂ ਦੀ ਲੋੜ ਪੂਰੀ ਕਰ ਸਕੀਏ ਤੇ ਨਹੀਂ, ਅਸੀਂ ਵੀ ਅਸੀਂ ਵੀ ਇੱਕ ਵੱਡੀ ਗੱਲ ਕਹਿ ਰਹੇ ਹੋਵਾਂਗੇ। ਅਸੀਂ ਇੰਨੀ ਸਮਰੱਥਾ 'ਚ ਨਹੀਂ ਆ ਕਿ ਗੁਰੂ ਨੂੰ ਸਾਡੀ ਲੋੜ ਹੋਵੇ, ਲੇਕਿਨ ਇਹਦਾ ਜ਼ਰੂਰ ਹੈ ਨਾ ਕਿ ਗੁਰੂ ਤੇ ਕੋਈ ਵਾਰ ਹੋਇਆ ਹੋਵੇ ਤੇ ਅਸੀਂ ਚੁੱਪ ਕਰਕੇ ਬੈਠੇ ਰਹੀਏ। ਇਹ ਸਾਰੀ ਸਿੱਖ ਸੰਗਤ ਨੂੰ ਇਹਦੇ 'ਚ ਆ ਕੇ ਯੋਗਦਾਨ ਪਾਉਣਾ ਚਾਹੀਦਾ।
ਠੀਕ, ਧੰਨਵਾਦ ਜੀ, ਧੰਨਵਾਦ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਤਿੰਨ ਸੌ ਅਠਾਈ ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਲਾਪਤਾ ਹੋਏ, ਚੋਰੀ ਦਿੱਤੇ ਗਏ। ਨੌ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਿਆਸੀ ਅੰਗ ਚੋਰੀ ਛਪੇ ਅਣ ਅਧਿਕਾਰਤ, ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਲਾਪਤਾ ਹੋਏ। ਨੌ ਲੱਖ ਬਿਆਸੀ ਹਜ਼ਾਰ ਸੱਤ ਸੌ ਰੁਪਈਆ ਸਿਆਹੀ ਤੇ ਕਾਗਜ਼ ਦਾ ਇਹ ਖਾ ਗਏ।
ਔਰ ਪੇਸ਼ ਨਹੀਂ ਗਈ ਸ਼ਬਦ ਖਾ ਜਾਂਦੇ। ਇੱਕ ਸੌ ਪੱਚੀ ਪਾਵਨ ਸਰੂਪ ਬੇਅਦਬੀ ਹੋਈ ਰਾਮਸਰ ਸਾਹਿਬ, ਜਿਹੜੇ ਕਿ ਸਰੂਪ ਅਖਬਾਰਾਂ ਦੀ ਤਰ੍ਹਾਂ ਰੱਖੇ ਹੋਏ ਸਨ, ਨਾ ਕੋਈ ਉੱਤੇ ਰਮਾਲਾ ਸਾਹਿਬ, ਨਾ ਕੋਈ ਚੰਦੋਵਾ ਸਾਹਿਬ, ਮਿੱਟੀ ਤੇ ਧੂੜ ਜੰਮੀ ਹੋਈ ਸੀ ਔਰ ਜੋ ਨਾ ਬਰਦਾਸ਼ਤ ਯੋਗ ਘੋਰ ਬੇਅਦਬੀ ਸੀ। ਇਕਾਹਠ ਸਰੂਪ ਅਣਅਧਿਕਾਰਤ ਤਿਆਰ ਹੋਏ, ਸੈਂਕੜੇ ਸਰੂਪ ਅੱਗ ਦੀ ਭੇਟ ਚੜੇ। ਜਿਹੜਾ ਸੀਏ ਲਾਇਆ ਸੀ ਦਸ ਲੱਖ ਮਹੀਨੇ ਦੀ ਤਨਖਾਹ ਤੇ, ਕਮਿਸ਼ਨ ਨੇ ਵੀ ਕਿਹਾ ਪਚੱਤਰ ਫੀਸਦੀ ਪੈਸੇ ਇਹਦੇ ਕੋਲ ਲੈ ਕੇ ਗੁਰਦੁਆਰੇ ਦੀ ਗੋਲਕ 'ਚ ਜਮ੍ਹਾਂ ਕਰਵਾਏ ਜਾਣ। ਇਹ ਪੜਤਾਲ ਗਿਆਨੀ ਹਰਪ੍ਰੀਤ ਸਿੰਘ ਦੀ ਰਹਿਨਮਾਈ ਹੇਠ ਈਸ਼ਰ ਸਿੰਘ ਐਡਵੋਕੇਟ ਜਾਂਚ ਕਮਿਸ਼ਨ ਨੇ ਕੀਤੀ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅਠਾਰਾਂ ਤੱਕ ਦੀ ਇਹ ਗਿਆਰਾਂ ਸੌ ਸਫ਼ਿਆਂ ਦੀ ਰਿਪੋਰਟ, ਜਿਸ ਨੂੰ ਲੌਂਗੋਵਾਲ ਪ੍ਰਧਾਨ ਨੇ ਜਨਤਕ ਕਰਕੇ ਪ੍ਰੈਸ ਦੇ ਰਾਹੀਂ ਉਹਨਾਂ ਦੋਸ਼ੀਆਂ ਤੇ ਮੁਕੱਦਮੇ ਦਰਜ ਕਰਕੇ ਫੌਜਦਾਰੀ ਸਜ਼ਾਵਾਂ ਦੇਣ ਦੀ ਗੱਲ ਆਖੀ, ਔਰ ਉਹ ਕਹਿਣ ਤੋਂ ਬਾਅਦ ਜਦੋਂ ਮੁਕਰੇ, ਸਿੱਖ ਸੰਗਤਾਂ ਨੇ ਮੋਰਚਾ ਲਾਇਆ, ਜਿਨ੍ਹਾਂ ਦੀ ਕੁੱਟ ਮਾਰ ਕਰਕੇ ਦੋ ਹਜ਼ਾਰ ਚੌਵੀ, ਦੋ ਹਜ਼ਾਰ ਵੀਹ ਚੌਵੀ ਅਕਤੂਬਰ ਨੂੰ ਤਾਰ ਪੀੜ ਕੀਤਾ। ਚਾਰ ਨਵੰਬਰ ਨੂੰ ਅਰਦਾਸ ਕਰਕੇ ਇਸੇ ਜਗ੍ਹਾ ਤੇ ਸਤਿਗੁਰਾਂ ਦੇ ਇਨਸਾਫ ਲਈ ਇਸ ਮੋਰਚੇ ਦੀ ਆਰੰਭਤਾ ਹੋਈ। ਚਾਰ ਨਵੰਬਰ ਦੋ ਹਜ਼ਾਰ ਵੀਹ ਤੋਂ ਨਿਰੰਤਰ ਅਸੀਂ ਮੰਗ ਕਰ ਰਹੇ ਹਾਂ ਸਰਕਾਰਾਂ ਦੇ ਕੋਲੋਂ ਕਿ ਦੋ ਹਜ਼ਾਰ ਅੱਠ ਐਕਟ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਐਕਟ, ਸੁਪਰੀਮ ਕੋਰਟ ਈਸ਼ਰ ਸਿੰਘ ਦੀ ਐਡਵੋਕੇਟ ਦੀ ਪੜਤਾਲ ਅਨੁਸਾਰ ਇਹ ਕਾਨੂੰਨੀ ਅਪਰਾਧ ਹੈ। ਅਪਰਾਧ ਦੀ ਸਜ਼ਾ ਤੁਰੰਤ ਸਰਕਾਰ ਨੂੰ ਦੇਣੀ ਬਣਦੀ ਸੀ, ਜੋ ਕਿ ਸਰਕਾਰਾਂ ਨੇ ਹੁਣ ਤੱਕ ਨਹੀਂ ਦਿੱਤੀ। ਅਸੀਂ ਮੰਗ ਕਰ ਰਹੇ ਹਾਂ। ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਤੇ ਹਮਲਾ ਹੋਇਆ ਹੈ, ਸਾਡੀਆਂ ਭਾਵਨਾਵਾਂ ਨਾਲ ਕਤਲ ਹੋਇਆ ਹੈ ਔਰ ਕਾਨੂੰਨ ਦੀਆਂ ਧੱਜੀਆਂ ਉੱਡੀਆਂ ਨੇ। ਜਮਹੂਰੀਅਤ, ਸੰਵਿਧਾਨ, ਕਾਨੂੰਨ ਖਤਮ ਕੀਤਾ ਇਹਨਾਂ ਨੇ, ਗੰਦੀ ਸਿਆਸਤ ਕਰਨ ਵਾਲੇ ਲੀਡਰਾਂ ਨੇ। ਔਰ ਜਿਸ ਦਿਨ ਅਸੀਂ ਖਨੌਰੀ ਗਏ ਆ ਬਾਰਡਰ ਤੇ ਡੱਲੇਵਾਲ ਸਾਹਿਬ ਹੋਣਾਂ ਦੀ ਸਪੋਰਟ ਤੇ ਐਮਐਸਪੀ ਵਾਸਤੇ, ਸੰਯੁਕਤ ਕਿਸਾਨ ਮੋਰਚਾ, ਕਿਸਾਨ ਮਜ਼ਦੂਰ ਮੋਰਚਾ, ਉਹਦੇ ਸਮਰਥਨ ਲਈ ਜਦੋਂ ਖਨੌਰੀ ਗਏ ਤੇ ਮੈਂ ਇੱਕ ਗਿਲਾ ਕੀਤਾ, ਭਾਈ ਜਗਜੀਤ ਸਿੰਘ ਡੱਲੇਵਾਲ ਜੀ, ਤੁਸੀਂ ਸਾਡੇ ਬਜ਼ੁਰਗ ਹੋ। ਮੈਂ ਬਾਪੂ ਜੀ ਸ਼ਬਦ ਵੀ ਵਰਤਿਆ। ਮੈਂ ਕਿਹਾ ਬਾਪੂ ਜੀ ਗਿਲਾ ਹੈ ਤੁਹਾਡੇ ਤੇ। ਕਹਿੰਦੇ ਕਿਸ ਗੱਲ ਦਾ? ਮੈਂ ਕਿਹਾ ਗੁਰੂ ਤੋਂ ਵੱਡਾ ਤਾਂ ਕੋਈ ਨਹੀਂ। ਚਾਰ ਨਵੰਬਰ ਦੀ ਅਸੀਂ ਬੈਠੇ ਆ, ਤੁਸੀਂ ਛੱਬੀ ਨਵੰਬਰ ਨੂੰ ਕਿਸਾਨ ਮੋਰਚਾ ਲਾਇਆ। ਅਸੀਂ ਤੁਹਾਡੇ ਹਰ ਮੋਰਚੇ 'ਚ ਪਹਿਲ ਕਦਮੀ ਕੀਤੀ ਆ, ਪਰ ਸਾਡੇ ਮਗਰ ਕੋਈ ਕਿਸਾਨ ਜਥੇਬੰਦੀ ਨਹੀਂ ਆਈ। ਤੇ ਮੈਨੂੰ ਇਹਨਾਂ ਨੇ ਇੱਕ ਗੱਲ ਕਹੀ ਸੀ, ਵਡਾਲਾ ਸਾਹਿਬ, ਇਹ ਕੁਤਾਹੀ ਹੈ, ਬੇਇਤਫਾਕੀ ਨਹੀਂ।
ਕੁਤਾਹੀ ਹੈ, ਬੇਇਤਫਾਕੀ ਨਹੀਂ। ਅਗਰ ਮੈਂ ਜਿਉਂਦਾ ਮੁੜਿਆ ਖਨੌਰੀ ਤੋਂ, ਸਭ ਤੋਂ ਪਹਿਲਾਂ ਮੈਂ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰੂੰਗਾ, ਤੇ ਜੇ ਮੈਂ ਮਰ ਗਿਆ ਤੇ ਮੇਰੇ ਸਾਥੀ ਮੇਰੇ ਨਾਲ ਬਚਨਬੱਧਤਾ ਕਰਨ, ਇਹ ਮੇਰੇ ਮਰਨ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਇਨਸਾਫ ਲੈਣਗੇ। ਉਸ ਵਕਤ ਅਸੀਂ ਕਿਹਾ ਸੀ, ਗੁਰੂ ਰਾਮਦਾਸ ਜੀ, ਡੱਲੇਵਾਲ ਸਾਹਿਬ ਨੂੰ ਮਰਨ ਨਾ ਦਿਓ। ਕਿੰਨਾ ਚਿਰ? ਜਿੰਨਾ ਚਿਰ ਇਹ ਐਮਐਸਪੀ ਵੀ ਨਹੀਂ ਲੈ ਲੈਂਦੇ ਤੇ ਜਿੰਨਾ ਚਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਨਹੀਂ ਲੈ ਲੈਂਦੇ। ਇਹ ਗੱਲ ਕੀਤੀ, ਅਰਦਾਸ ਕੀਤੀ, ਚਲੋ ਕੁਦਰਤ ਨੇ ਆਪਣੀ ਚਾਲ ਚੱਲੀ। ਅੱਜ ਡੱਲੇਵਾਲ ਸਾਹਿਬ ਜੇ ਜਿਉਂਦੇ ਪਰਤੇ ਨੇ ਇੱਥੇ ਤੇ ਸਾਡੀਆਂ ਅਰਦਾਸਾਂ ਕਰਕੇ ਆਏ। ਤੇ ਉਹਨਾਂ ਨੇ ਜਿਹੜੀ ਅੱਜ ਮਹਾ ਪੰਚਾਇਤ ਮਾਝੇ ਦੀ ਧਰਤੀ ਅੰਮ੍ਰਿਤਸਰ ਸਾਹਿਬ ਵਿਖੇ ਰੱਖੀ, ਉੱਥੇ ਆ ਕੇ ਕਹਿੰਦੇ ਵੀ ਅੱਜ ਮੈਂ ਇੱਥੇ ਮੋਰਚੇ 'ਚ ਹੋ ਕੇ ਜਾਣਾ ਹੈ। ਤੇ ਡੱਲੇਵਾਲ ਸਾਹਿਬ ਸਮੁੱਚੀਆਂ ਕਿਸਾਨ ਸੰਯੁਕਤ ਕਿਸਾਨ ਮੋਰਚਾ, ਕਿਸਾਨ ਮਜ਼ਦੂਰ ਮੋਰਚਾ, ਹੋਰ ਸਾਡੀਆਂ ਜਿੰਨੀਆਂ ਸੰਸਥਾਵਾਂ, ਪੱਤਰਕਾਰ ਭਰਾ ਅੱਜ ਡੱਲੇਵਾਲ ਸਾਹਿਬ ਦੀ ਆਮਦ ਤੇ ਇੱਥੇ ਆਏ ਨੇ। ਮੈਂ ਸਮੁੱਚੇ ਤੌਰ ਤੇ ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ ਪੰਥਕ ਹੋਕੇ ਵੱਲੋਂ ਜੀਓ ਆਇਆਂ ਆਖਦਾ ਹਾਂ, ਔਰ ਨਾਲ ਇਹ ਵੀ ਕਹਿਣਾ ਹੈ ਕਿ ਤੁਹਾਡੇ ਆਉਣ ਨਾਲ ਅੱਜ ਸਾਡੇ ਹੌਸਲੇ ਹੋਰ ਬੁਲੰਦ ਹੋਏ, ਸਾਨੂੰ ਤਾਕਤ ਮਿਲੀ। ਅਸੀਂ ਉਹਨਾਂ ਲੋਕਾਂ ਨੂੰ ਦੱਸ ਦਿਆਂਗੇ ਜਿਹੜੇ ਕਹਿੰਦੇ ਸੀ ਪੰਜ ਸਾਲ ਹੋ ਗਏ ਸਫਲ ਕਿਉਂ ਨਹੀਂ ਹੋਏ, ਕਿਉਂਕਿ ਸਾਡੇ ਬਜ਼ੁਰਗ ਸਾਡੇ ਕੋਲ ਨਹੀਂ ਸੀ। ਅੱਜ ਉਹ ਬਜ਼ੁਰਗ ਸਾਡੇ ਕੋਲ ਆਏ ਆ ਤੇ ਅੱਜ ਦਾਅਵੇ ਨਾਲ ਕਵਾਂਗੇ ਇਹ ਮੋਰਚਾ ਪੰਜਾਂ ਸਾਲਾਂ ਤੋਂ ਬੇਸ਼ੱਕ ਲੱਗਾ ਏ, ਪਰ ਬਜ਼ੁਰਗਾਂ ਦੇ ਆਉਣ ਕਰਕੇ ਪੰਜਾਂ ਦਿਨਾਂ 'ਚ ਫਤਿਹ ਵੀ ਹੋਊ। ਔਰ ਇਹ ਸ਼ਾਇਦ ਇਹ ਵੱਡਾਪਨ ਕਿਸਾਨ ਭਰਾਵਾਂ ਨੂੰ ਮਿਲਣਾ ਹੈ। ਮੈਂ ਬੇਨਤੀ ਕਰ ਰਿਹਾ ਕਿ ਕਿਸਾਨ ਗੈਰ ਰਾਜਨੀਤਿਕ ਲੜਾਈ ਲੜ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਾਨੂੰਨੀ ਹੈ, ਸੰਵਿਧਾਨਕ ਹੈ, ਇਹ ਰਾਜਨੀਤਿਕ ਨਹੀਂ। ਔਰ ਇਹਦੇ ਵਾਸਤੇ ਉਹਨਾਂ ਯੋਗਦਾਨ ਜਿੰਨਾ ਜਥੇਬੰਦੀਆਂ ਨੂੰ ਸਿੱਖਾਂ ਨੂੰ ਪਾਉਣਾ ਚਾਹੀਦਾ ਸੀ, ਮੈਨੂੰ ਇਹ ਵੀ ਗਿਲਾ ਹੈ ਕਿ ਉਹਨਾਂ ਨੇ ਨਹੀਂ ਪਾਇਆ, ਪਰ ਮੈਨੂੰ ਇਹ ਵੀ ਮਾਣ ਹੈ ਜਿਹੜੇ ਲੋਕਾਂ ਦੇ ਅੰਨਦਾਤਾ ਲੋਕਾਂ ਦੇ ਲਈ ਝੰਡੇ ਫੜ ਕੇ ਸੜਕਾਂ ਤੇ ਬਹਿ ਸਕਦੇ ਨੇ, ਅੱਜ ਉਹਨਾਂ ਨੇ ਦੱਸ ਦਿੱਤਾ ਹੀ ਉਹੀ ਝੰਡਾ ਗੁਰੂ ਗ੍ਰੰਥ ਸਾਹਿਬ ਵਾਸਤੇ ਫੜ ਕੇ ਵੀ ਇੱਥੇ ਬਹਿ ਸਕਦੇ ਆ। ਤੇ ਇਹ ਵੀ ਉਹਨਾਂ ਨੂੰ ਮਿਲਣੀ ਹੈ। ਤੇ ਤੁਹਾਡਾ ਪੱਤਰਕਾਰ ਭਰਾਵਾਂ ਦਾ ਧੰਨਵਾਦ। ਮੈਂ ਅਰਦਾਸ ਕਰਦਾ ਤੁਹਾਡੀ ਕਿ ਤੁਸੀਂ ਬੜਾ ਉਡੀਕਿਆ ਹਨਾ ਡੱਲੇਵਾਲ ਸਾਹਿਬ ਨੂੰ, ਬੜੇ ਸਮੇਂ ਤੋਂ ਬੈਠੇ ਹੋਏ, ਤੇ ਤੁਹਾਡੀ ਅੱਗੇ ਗੁਰੂ ਅੱਗੇ ਅਰਦਾਸ ਹੈ, ਮਹਾਰਾਜ ਤੁਹਾਨੂੰ ਹਰ ਮੈਦਾਨ ਫਤਿਹ ਬਖਸ਼ੇ। ਤੁਸੀਂ ਲੋਕਾਂ ਦੀ ਆਵਾਜ਼ ਸਰਕਾਰ ਤੱਕ ਲਿਜਾ ਸਕੋ ਤੇ ਸਰਕਾਰ ਦੀਆਂ ਧੱਕੇਸ਼ਾਹੀਆਂ ਤੋਂ ਲੋਕਾਂ ਨੂੰ ਜਾਗਰੂਕ ਕਰ ਸਕੋ। ਔਰ ਕਿੰਨਾ ਚਿਰ ਕਰ ਸਕੋ? ਜਿੰਨਾ ਚਿਰ ਤੁਹਾਡੇ ਸਰੀਰ 'ਚ ਪ੍ਰਾਣ ਚੱਲਦੇ ਨੇ। ਔਰ ਕਿਸ ਸੋਚ ਨੂੰ ਲੈ ਕੇ ਕਰ ਸਕੋ? ਮਾਨਸ ਕੀ ਜਾਤ ਸਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।